ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਦਹੀਂ ਭੱਲੇ, ਬਹੁਤ ਹੀ ਜ਼ਿਆਦਾ ਸਪੰਜੀ ਤੇ ਇੱਕਦਮ ਨਰਮ ਬਣ ਕੇ ਤਿਆਰ ਹੋਣਗੇ। ਵੈਸੇ ਤਾਂ ਦਹੀਂ ਭੱਲੇ ਆ ਜਿਹੜੇ ਉੜਦ ਦੀ ਦਾਲ ਦੇ ਬਣਾਏ ਜਾਂਦੇ ਆ, ਪਰ ਅੱਜ ਅਸੀਂ ਮੂੰਗੀ ਦੀ ਦਾਲ ਦੇ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਹਾਈਜੀਨਿਕ ਤਰੀਕੇ ਨਾਲ ਇੱਕਦਮ ਸੌਫਟ ਬਣ ਕੇ ਤਿਆਰ ਹੋਣਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦਹੀਂ ਭੱਲੇ ਦੀ ਰੈਸਪੀ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਜਿਹੜੇ ਚੰਗੀ ਤਰ੍ਹਾਂ ਸਮਝ ਆ ਸਕਣ। ਦਹੀਂ ਭੱਲੇ ਦੀ ਰੈਸਪੀ ਸ਼ੁਰੂ ਕਰਦੇ ਹਾਂ। ਭੱਲੇ ਬਣਾਉਣ ਲਈ ਅਸੀਂ 1 ਕੱਪ ਮੂੰਗੀ ਦੀ ਦਾਲ ਲਈ ਹੈ। ਦੇਖੋ ਇਹ ਵਾਲੀ ਹੁੰਦੀ ਜਿਹੜੀ ਮੂੰਗੀ ਦੀ ਦਾਲ, ਪੀਲੀ ਵਾਲੀ ਲੈਣੀ ਹੈ ਅਸੀਂ। ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਇਹਨੂੰ ਅਸੀਂ 3 ਤੋਂ 4 ਘੰਟੇ ਪਹਿਲਾਂ ਭਿਓ ਕੇ ਰੱਖ ਦੇਣਾ। ਜੇ ਤੁਸੀਂ ਭਿਉਣਾ ਭੁੱਲ ਜਾਓ ਤਾਂ 1 ਘੰਟੇ ਪਹਿਲਾਂ ਗਰਮ ਪਾਣੀ ਵਿੱਚ ਭਿਓ ਕੇ ਇਹਨੂੰ ਰੱਖ ਸਕਦੇ ਹੋ। 3 ਤੋਂ 4 ਘੰਟੇ ਪਹਿਲਾਂ ਅਸੀਂ ਚੰਗੀ ਤਰ੍ਹਾਂ ਵਾਸ਼ ਕਰਕੇ 2-3 ਪਾਣੀਆਂ ਵਿੱਚ ਇਹਨੂੰ ਭਿਓ ਕੇ ਰੱਖਦੇ ਸੀਗਾ। ਇਹ ਫੁੱਲ ਕੇ ਬਿਲਕੁਲ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਇਹਦਾ ਅਸੀਂ ਸਾਰਾ ਪਾਣੀ ਉਤਾਰ ਦੇਵਾਂਗੇ। ਹੁਣ ਮਿਕਸੀ ਦਾ ਜਾਰ ਲਵਾਂਗੇ, ਬਿਲਕੁਲ ਪਾਣੀ ਤੋਂ ਬਿਨਾਂ ਇਹਨੂੰ ਪੀਸ ਕੇ ਤਿਆਰ ਕਰਾਂਗੇ। ਮਿਕਸੀ ਨੂੰ ਅਸੀਂ ਇਵੇਂ ਚਲਾਉਣਾ, ਰੋਕ ਰੋਕ ਕੇ ਚਲਾ ਕੇ ਇਹਦਾ ਬਰੀਕ ਪੇਸਟ ਤਿਆਰ ਕਰ ਲਾਂਗੇ। ਚਲਾ ਕੇ ਰੋਕ ਕੇ ਇੱਕਦਮ, ਮਤਲਬ ਇੱਕਦਮ ਨਹੀਂ ਚਲਾਉਣਾ ਸਾਰੀ ਮਿਕਸੀ ਨੂੰ, ਥੋੜ੍ਹਾ ਜਿਹਾ ਰੁਕ ਰੁਕ ਕੇ ਚਲਾ ਕੇ ਇਹਦਾ ਇੱਦਾਂ ਦਾ ਦਰਦਰਾ ਜਿਹਾ ਪੇਸਟ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਬਿਨਾਂ ਪਾਣੀ ਤੋਂ ਅਸੀਂ ਜਿਹੜਾ ਪੇਸਟ ਤਿਆਰ ਕਰਨਾ, ਪਾਣੀ ਬਿਲਕੁਲ ਅਸੀਂ ਯੂਜ਼ ਨਹੀਂ ਕਰਨਾ ਇਹਦੇ ਵਿੱਚ। ਇਹਨੂੰ ਅਸੀਂ ਕਿਸੇ ਬਰਤਨ ਵਿੱਚ ਕੱਢ ਲਾਂਗੇ। ਇਹਨੂੰ ਅਸੀਂ ਹੁਣ 10 ਤੋਂ 15 ਮਿੰਟ ਚੰਗੀ ਤਰ੍ਹਾਂ ਲਗਾਤਾਰ ਫੇਂਟਣਾ। ਤੁਸੀਂ ਹੱਥ ਨਾਲ ਵੀ ਫੈਂਟ ਸਕਦੇ ਹੋ ਜਾਂ ਤੁਸੀਂ ਚਮਚ ਦੀ ਹੈਲਪ ਨਾਲ ਵੀ ਇਹਨੂੰ ਫੈਂਟ ਸਕਦੇ ਹੋ। ਇਸ ਤਰੀਕੇ ਨਾਲ ਇੱਕ ਨੂੰ ਚੰਗੀ ਤਰ੍ਹਾਂ ਫੈਂਟਣਾ ਆ, ਉਦੋਂ ਤੱਕ ਫੈਂਟਣਾ ਜਦੋਂ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਹਵਾ ਨਾ ਭਰ ਜਾਵੇ। 15 ਤੋਂ 20 ਮਿੰਟ ਲੱਗਣਗੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਫੈਂਟਣ ਲਈ। ਇੱਕੋ ਡਾਇਰੈਕਸ਼ਨ ਵਿੱਚ ਫੈਂਟਣਾ ਅਸੀਂ ਚੰਗੀ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਬੈਟਰ ਨੂੰ। ਦੇਖੋ 15 ਤੋਂ 20 ਮਿੰਟ ਮੈਨੂੰ ਹੋ ਚੁੱਕੇ ਸੀ। ਕਲਰ ਦੇਖੋ, ਦਾਲ ਦਾ ਕਲਰ ਵੀ ਕਾਫੀ ਜ਼ਿਆਦਾ ਚੇਂਜ ਹੋ ਚੁੱਕਿਆ ਹੈ, ਫਲਫੀ ਬਣ ਕੇ ਇੱਕਦਮ ਤਿਆਰ ਹੋਈ ਹੈ। ਪਾਣੀ ਦਾ ਯੂਜ਼ ਬਿਲਕੁਲ ਨਹੀਂ ਕਰਨਾ ਅਸੀਂ। ਇਹਨੂੰ ਇੱਕ ਵਾਰ ਚੈੱਕ ਕਰਕੇ ਦੇਖ ਲੈਂਦੇ ਆ। ਥੋੜ੍ਹਾ ਜਿਹਾ ਬੈਟਰ ਅਸੀਂ ਪਾਣੀ ਵਿੱਚ ਪਾ ਕੇ ਦੇਖਾਂਗੇ। ਜੇ ਥੋੜ੍ਹਾ ਬੈਟਰ ਇੱਦਾਂ ਪਾਣੀ ਦੇ ਉੱਪਰ ਤਿਰਨ ਲੱਗ ਜਾਵੇ ਤਾਂ ਇਹਦਾ ਮਤਲਬ ਹੈ ਬੈਟਰ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੈ ਤੁਹਾਡਾ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਅਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ ਅਤੇ ਥੋੜ੍ਹਾ ਜਿਹਾ ਪਾਵਾਂਗੇ ਕੁੱਟਿਆ ਹੋਇਆ ਹਰੀਆਂ ਮਿਰਚਾਂ ਅਤੇ ਅਦਰਕ ਦਾ ਪੇਸਟ, ਥੋੜ੍ਹਾ ਜਿਹਾ ਹਰਾ ਧਨੀਆ ਪਾ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ 1 ਮਿੰਟ ਲਈ ਅਸੀਂ ਹੋਰ ਫੈਂਟ ਲਾਂਗੇ। ਜੇ ਤੁਹਾਡਾ ਬੈਟਰ ਹੈ ਥੋੜ੍ਹਾ ਜਿਹਾ ਪਤਲਾ ਹੋ ਜਾਵੇ ਤਾਂ ਇਹਦੇ ਵਿੱਚ ਤੁਸੀਂ 1 ਚਮਚ ਸੂਜੀ ਦਾ ਐਡ ਕਰ ਸਕਦੇ ਹੋ। ਵੈਸੇ ਤਾਂ ਦੇਖੋ ਇਸ ਤਰੀਕੇ ਦਾ ਪਰਫੈਕਟ ਬਿਲਕੁਲ ਬੈਟਰ ਬਣ ਕੇ ਤਿਆਰ, ਨਾ ਹੀ ਜ਼ਿਆਦਾ ਪਤਲਾ ਅਤੇ ਨਾ ਹੀ ਜ਼ਿਆਦਾ ਗਾੜਾ, ਇੱਦਾਂ ਦਾ ਬੈਟਰ ਚਾਹੀਦਾ ਸਾਨੂੰ। ਇਹਦੇ ਇਹ ਟ੍ਰਿਕ ਹੈ ਕਿ ਤੁਸੀਂ 15 ਤੋਂ 20 ਮਿੰਟ ਲਗਾਤਾਰ ਇਹਨੂੰ ਅਸੀਂ ਚਲਾ ਕੇ ਫੈਂਟ ਲੈਣਾ ਆ। ਹੁਣ ਅਸੀਂ ਇੱਧਰ ਤੇਲ ਗਰਮ ਕਰਕੇ ਰੱਖਿਆ ਹੋਇਆ ਹੈ। ਕੜਾਹੀ ਵਿੱਚ ਤੇਲ ਪਾ ਕੇ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ ਪਹਿਲਾਂ, ਫਿਰ ਗੈਸ ਦੀ ਫਲੇਮ ਜਿਹੜੀ ਸਲੋ ਕਰ ਦਾਂਗੇ ਅਤੇ ਥੋੜ੍ਹਾ ਥੋੜ੍ਹਾ ਬੈਟਰ ਲੈ ਕੇ ਤੇਲ ਵਿੱਚ ਪਾਈ ਜਾਵਾਂਗੇ। ਦੇਖੋ ਸਾਡਾ ਤੇਲ ਇੰਨਾ ਕੁ ਗਰਮ ਹੋਣਾ ਚਾਹੀਦਾ ਕਿ ਸਾਡਾ ਜਦੋਂ ਅਸੀਂ ਬੈਟਰ ਪਾਈਏ ਤਾਂ ਇੱਕਦਮ ਭੱਲੇ ਉੱਠ ਕੇ ਉੱਪਰ ਆਉਣ।
ਜਿਹੜੇ ਕੜਾਹੀ ਨੂੰ ਨਾ ਚਿਪਕਣ। ਕੜਾਹੀ ਨੂੰ ਚਿਪਕਣੇ ਨਹੀਂ ਚਾਹੀਦੇ ਬਿਲਕੁਲ ਵੀ, ਤਾਂ ਹੀ ਜਿਹੜਾ ਤੁਹਾਡਾ ਤੇਲ ਹੈ ਬਿਲਕੁਲ ਪਰਫੈਕਟ ਗਰਮ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਗਰਮ ਹੋਵੇ ਤੇ ਨਾ ਹੀ ਜ਼ਿਆਦਾ ਠੰਡਾ ਹੋਵੇ। ਨਾਲ ਦੀ ਨਾਲ ਅਸੀਂ ਦੇਖੋ ਇੱਦਾਂ ਬੈਟਰ ਪਾਉਂਦੇ ਜਾਵਾਂਗੇ ਤੇ ਆਪਣੇ ਭੱਲੇ ਕਿੰਨੇ ਵਧੀਆ ਬਣ ਕੇ ਤਿਆਰ ਹੋਣਗੇ। 3 ਤੋਂ 4 ਮਿੰਟ ਇਹਨਾਂ ਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ, ਜਦੋਂ ਤੱਕ ਇਹਨਾਂ ਦਾ ਗੋਲਡਨ ਕਲਰ ਨਾ ਆ ਜਾਵੇ। ਥੋੜ੍ਹਾ ਜਿਹਾ ਪਲਟਾ ਕੇ ਇਹਨਾਂ ਨੂੰ ਚਾਰੋਂ ਤਰਫ ਤੋਂ ਪਕਾ ਲਵਾਂਗੇ। ਦੇਖੋ, ਤੇਲ ਸਾਡਾ ਪਰਫੈਕਟ ਗਰਮ ਹੋਊਗਾ ਤਾਂ ਭੱਲੇ ਇੱਕਦਮ ਫਲਫੀ ਬਣ ਕੇ ਤਿਆਰ ਹੋਣਗੇ। ਦੋ ਤਿੰਨ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਭੱਲੇ ਬਣਾਓਗੇ ਤਾਂ ਇੱਕਦਮ ਸੌਫਟ ਬਣ ਕੇ ਤਿਆਰ ਹੋਣਗੇ। ਬੈਟਰ ਨੂੰ ਚੰਗੀ ਤਰ੍ਹਾਂ ਅਸੀਂ ਫੈਂਟਣਾ ਤੇ 15 ਤੋਂ 20 ਮਿੰਟ, ਤਾਂ ਹੀ ਇਹਨਾਂ ਵਿੱਚ ਵੀ ਹਵਾ ਭਰ ਜਾਂਦੀ ਹੈ ਤੇ ਜਾਲੀਦਾਰ ਬਣ ਕੇ ਤਿਆਰ ਹੁੰਦੇ ਆ ਇਹ। ਸਾਡੇ ਦੇਖੋ ਭੱਲਿਆਂ ਦਾ ਕਲਰ ਕਿੰਨਾ ਵਧੀਆ ਆਇਆ, ਜ਼ਿਆਦਾ ਨਹੀਂ ਇਹਨਾਂ ਦਾ ਗੋਲਡਨ ਕਲਰ ਕਰਨਾ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਦੂਜਾ ਬੈਚ ਵੀ ਅਸੀਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਇਹਨਾਂ ਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਾਂਗੇ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਆ ਕਿ ਕਿੰਨੇ ਵਧੀਆ ਜਾਲੀਦਾਰ ਇੱਕਦਮ ਸੌਫਟ ਭੱਲੇ ਬਣ ਕੇ ਤਿਆਰ ਹੋਏ ਆਪਣੇ। ਜਿਹੜੇ ਮੂੰਗ ਦੀ ਦਾਲ ਦੇ ਭੱਲੇ ਹੁੰਦੇ ਆ, ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਆ, ਸੌਫਟ ਹੁੰਦੇ ਆ ਤੇ ਇਹ ਆਪਣਾ ਜਿਹੜੇ ਡਾਈਜੈਸਟ ਵੀ ਬਹੁਤ ਜ਼ਿਆਦਾ ਜਲਦੀ ਹੋ ਜਾਂਦੇ ਆ। ਇੱਕ ਬਾਉਲ ਵਿੱਚ ਪਾਵਾਂਗੇ ਪਾਣੀ, ਨੋਰਮਲ ਪਾਣੀ ਲੈਣਾ ਸੀ ਰੂਮ ਟੈਂਪਰੇਚਰ ਤੇ। ਅੱਧਾ ਚਮਚ ਪਾਵਾਂਗੇ ਇਹਦੇ 'ਚ ਨਮਕ ਦਾ, ਥੋੜ੍ਹਾ ਜਿਹਾ ਕੱਟਿਆ ਹੋਇਆ ਧਨੀਆ ਪਾ ਲਵਾਂਗੇ। ਤੇ ਜਿੰਨੇ ਕੁ ਭੱਲੇ ਅਸੀਂ ਖਾਣ ਲਈ ਯੂਜ਼ ਕਰਨੇ ਆ, ਓਨੇ ਭੱਲੇ ਅਸੀਂ ਇਹਦੇ ਵਿੱਚ ਪਾਣੀ ਵਿੱਚ ਡੁਬੋ ਕੇ ਅੱਧੇ ਘੰਟੇ ਲਈ ਰੱਖ ਦੇਵਾਂਗੇ, ਤਾਂ ਕਿ ਜਿਹੜੇ ਸਾਡੇ ਭੱਲੇ ਆ ਉਹ ਇੱਕਦਮ ਸੌਫਟ ਹੋ ਜਾਣ। ਦੋ ਤਿੰਨ ਟ੍ਰਿਕ ਹੈ ਇਹਦੇ ਬਣਾਉਣ ਦੇ, ਜੇ ਤੁਸੀਂ ਸਾਰੇ ਟ੍ਰਿਕ ਫੋਲੋ ਕਰਕੇ ਭੱਲਿਆਂ ਨੂੰ ਬਣਾਓਗੇ ਤਾਂ ਤੁਹਾਡੇ ਭੱਲੇ ਬਿਲਕੁਲ ਸੌਫਟ ਬਣ ਕੇ ਤਿਆਰ ਹੋਣਗੇ, ਇੱਕਦਮ ਜਾਲੀਦਾਰ। ਇਹਨਾਂ ਭੱਲਿਆਂ ਨੂੰ ਤੁਸੀਂ 15 ਤੋਂ 20 ਦਿਨ ਤੱਕ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਖਾਣੇ ਹੋਣ ਉਦੋਂ ਤੁਸੀਂ ਪਾਣੀ ਵਿੱਚ ਭਿਓ ਕੇ ਰੱਖ ਕੇ ਦਹੀਂ ਵਿੱਚ ਪਾ ਸਕਦੇ ਹੋ। ਇਹਨਾਂ ਨੂੰ ਅਸੀਂ ਅੱਧੇ ਘੰਟੇ ਲਈ ਅਸੀਂ ਢੱਕ ਕੇ ਰੱਖ ਦਾਂਗੇ, ਉਦੋਂ ਤੱਕ ਅਸੀਂ ਦਹੀਂ ਤਿਆਰ ਕਰ ਲੈਂਦੇ ਹਾਂ ਆਪਣਾ। 2 ਕੱਪ ਅਸੀਂ ਦਹੀਂ ਲਿੱਤਾ ਸੀ, ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। ਦਹੀਂ ਬਿਲਕੁਲ ਇੱਕਦਮ ਫੈਂਟਣਾ ਸੀ, ਇਹਦੇ ਵਿੱਚ ਕੋਈ ਵੀ ਲੰਮਸ ਨਾ ਹੋਣ। ਅੱਧਾ ਕੱਪ ਅਸੀਂ ਠੰਡੇ ਪਾਣੀ ਦਾ ਪਾ ਲਵਾਂਗੇ ਇਹਦੇ ਵਿੱਚ, ਕਿਉਂਕਿ ਇਹ ਭੱਲਿਆਂ ਵਾਲਾ ਦਹੀਂ ਹੁੰਦਾ ਬਿਲਕੁਲ ਹੀ ਪਤਲਾ ਹੁੰਦਾ, ਇਹ ਜ਼ਿਆਦਾ ਗਾੜਾ ਨਹੀਂ ਹੁੰਦਾ। 1 ਚਮਚ ਪਾਵਾਂਗੇ ਇਹਦੇ ਵਿੱਚ ਚੀਨੀ ਦਾ, ਤੁਸੀਂ ਪੀਸੀ ਹੋਈ ਚੀਨੀ ਵੀ ਲੈ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਨਮਕ ਪਾਵਾਂਗੇ ਤੇ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਫੈਂਟ ਲੈਣਾ। ਬਿਲਕੁਲ ਹੀ ਪਤਲਾ ਦਹੀਂ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਦਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਪਤਲਾ ਦਹੀਂ ਬਣਾ ਕੇ ਤਿਆਰ ਕਰ ਲਿਆ ਹੈ। ਇਹ ਮੈਂ ਅਮਚੂਰ ਦੀ ਚਟਨੀ ਦੀ ਰੈਸਪੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਉਹ ਬਣਾ ਕੇ ਰੱਖੀ ਹੋਈ ਹੈ ਤੇ ਪੁਦੀਨੇ ਦੀ ਤੇ ਧਨੀਏ ਦੀ ਚਟਨੀ ਵੀ ਅਸੀਂ ਬਣਾ ਕੇ ਰੱਖ ਲਾਂਗੇ। ਅੱਧਾ ਘੰਟਾ ਹੋ ਚੁੱਕਿਆ ਸਾਡੇ ਭੱਲਿਆਂ ਨੂੰ ਪਿਆ ਨੂੰ, ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਸੌਫਟ ਹੋ ਚੁੱਕੇ ਆ। ਹੁਣ ਇਹਨਾਂ ਦਾ ਥੋੜ੍ਹਾ ਥੋੜ੍ਹਾ ਪਾਣੀ ਨਿਚੋੜ ਕੇ ਇਹਨਾਂ ਨੂੰ ਕਿਸੇ ਪਲੇਟ ਵਿੱਚ ਸਰਵ ਕਰ ਲਾਂਗੇ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਹਲਕੇ ਹੱਥਾਂ ਨਾਲ ਨਿਚੋੜ ਕੇ ਇਹਨਾਂ ਦਾ ਪਾਣੀ ਕੱਢਣਾ, ਜ਼ਿਆਦਾ ਟਾਈਟ ਹੱਥਾਂ ਨਾਲ ਨਹੀਂ ਨਿਚੋੜਨਾ। ਇਹਦੇ ਉੱਪਰ ਅਸੀਂ ਪਾਵਾਂਗੇ ਦਹੀਂ। ਦਹੀਂ ਅਸੀਂ ਖੂਬ ਸਾਰਾ ਪਾਵਾਂਗੇ ਕਿਉਂਕਿ ਦਹੀਂ ਭੱਲੇ ਬਣਾ ਰਹੇ ਹਾਂ, ਦਹੀਂ ਦੀ ਮਾਤਰਾ ਜਿਹੜੀ ਥੋੜ੍ਹੀ ਜ਼ਿਆਦਾ ਰੱਖਣੀ ਹੈ। ਉੱਪਰ ਤੋਂ ਪਾਵਾਂਗੇ ਜਿਹੜੀ ਅਸੀਂ ਅਮਚੂਰ ਦੀ ਚਟਨੀ ਬਣਾਈ ਸੀ ਤੇ ਪੁਦੀਨੇ ਤੇ ਧਨੀਏ ਦੀ ਚਟਨੀ ਬਣਾ ਕੇ ਅਸੀਂ ਰੱਖੀ ਸੀ, ਉਹ ਪਾ ਦੇਵਾਂਗੇ। ਥੋੜ੍ਹਾ ਜਿਹਾ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹਾ ਜਿਹਾ ਜੀਰਾ ਪਾਊਡਰ ਪਾ ਕੇ ਸਰਵ ਕਰ ਲਾਂਗੇ। ਅੱਜ ਵਾਲੀ ਰੈਸਪੀ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਸੀਂ ਦੇਖ ਸਕਦੇ ਹੋ ਆਪਣੇ ਭੱਲੇ ਕਿੰਨੇ ਜ਼ਿਆਦਾ ਨਰਮ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।